ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 21 ਅਪ੍ਰੈਲ 2024, ਦਿਨ ਐਤਵਾਰ। ਗੁੱਸਾ ਕਾਹਤੇ ਆਉਂਦਾ ਹੁੰਦਾ ਆਪਾਂ ਨੂੰ? ਗੁੱਸਾ ਤਾਂ ਤਾਂ ਹੀ ਆਉਂਦਾ ਹੁੰਦਾ ਜਦੋਂ ਚੀਜ਼ ਕੋਈ ਆਪਾਂ ਨੇ ਕੀਤੀ, ਉਹ ਆਪਣੇ ਅਕੋਰਡਿੰਗ ਨਹੀਂ ਗਈ, ਜਾਂ ਦੂਜਾ ਬੰਦਾ ਆਪਣੇ ਅਕੋਰਡਿੰਗ ਨਹੀਂ ਚੱਲਿਆ, ਜਾਂ ਆਪਾਂ ਸਿਚੁਏਸ਼ਨ 'ਚ ਫਸ ਗਏ ਯਾਰ, ਕਾਣਤ ਗਏ ਆ। ਹੁਣ ਗੱਲ ਉੱਥੇ ਹੀ ਆ, ਚੀਜ਼ ਆਪਣੇ ਅਕੋਰਡਿੰਗ ਨਹੀਂ ਗਈ, ਠੀਕ ਆ, ਜਾਂ ਕਿਸੇ ਦੂਜੇ ਬੰਦੇ ਨੂੰ ਆਪਾਂ ਨੇ ਕੁਝ ਕਰਨੇ ਨੂੰ ਕਿਹਾ ਤੇ ਉਹ ਆਪਣੇ ਅਕੋਰਡਿੰਗਲੀ ਐਕਟ ਨਹੀਂ ਕਰਿਆ ਉਹਨੇ। ਹੁਣ ਅੱਧੇ ਘਰ ਮਾ ਆਰਗੂਮੈਂਟ ਹੋ ਜਾਂਦੇ ਆ, ਮੇਰਾ ਫਾਦਰ ਸਾਹਿਬ ਨਾਲ ਹੋ ਜਾਂਦਾ ਜਾਂ ਇੱਦਾਂ ਜਿੱਦਾਂ ਮਰਜ਼ੀ, ਕਿ ਤੇਰੀ ਸਲਾਹ ਕੁਛ ਹੋਰ ਹੁੰਦੀ ਆ, ਉਹਨਾਂ ਦੀ ਸਲਾਹ ਕੁਛ ਹੋਰ ਹੁੰਦੀ ਆ। ਏਦਾਂ ਹੀ ਹੁੰਦਾ ਹੁਣ ਘਰ ਮਾ ਨਾਰਮਲੀ ਜਦੋਂ ਦੋ ਬੰਦੇ ਰਹਿੰਦੇ ਆ। ਹਾਂ ਵੀ ਉਹ ਵੀ ਤੂੰ ਕਹਿੰਦਾ ਵੀ ਨਹੀਂ, ਏਦਾਂ ਨਹੀਂ, ਏਦਾਂ ਹੋਣਾ। ਮੇਰੀ ਆਪਣਾ ਮਾਈਂਡਸੈਟ ਆ, ਮੈਂ ਆਪਣੇ ਤਰੀਕੇ ਨਾਲ ਸੋਚਦਾ, ਉਹ ਆਪਣੇ ਤਰੀਕੇ ਨਾਲ ਸੋਚਦੇ ਆ। ਉਹ ਕਹਿੰਦੇ ਨਹੀਂ, ਏਦਾਂ ਨਹੀਂ, ਏਦਾਂ ਹੀ ਹੋਣਾ। ਤੇ ਜਦੋਂ ਤੇਰੀ ਆਈਡੀ ਨਹੀਂ ਪੁੱਗਦੀ, ਤੇ ਜਦ ਉਹ ਐਕਟ ਕਰਦੇ ਆ ਤਾਂ ਗੁੱਸਾ ਆਉਂਦਾ ਵੀ ਹੁਣ ਆ ਗਿਆ ਸਵਾਦ, ਵੀ ਉਹ ਚੀਜ਼ ਨਹੀਂ ਹੁੰਦੀ। ਫਿਰ ਉਹ ਕਹਿਣੇ 'ਚ ਵੀ ਬਹੁਤ ਹੁੰਦਾ ਚਾਚੀ ਦੂਏ ਬੰਦੇ ਨੇ ਏਦਾਂ ਨਾ ਵੀ ਤੁਸੀਂ ਉਹਨੂੰ ਕੁਝ ਕਰਨੇ ਨੂੰ ਕਿਹਾ ਹੁੰਦਾ ਏ ਤੇ ਉਹ ਨਹੀਂ ਕਰਦਾ ਉੱਦਾਂ, ਤੇ ਉਹ ਨਹੀਂ ਕਰਦਾ ਹੈਗਾ ਉੱਦਾਂ। ਫਿਰ ਉਹ ਦੇਖ ਆ ਗਿਆ ਸਵਾਦ, ਹੁਣ ਪਤਾ ਚੱਲਿਆ। ਜਦ ਕਿ ਹਾਂ ਉਹ ਵੀ ਮਤਲਬ ਜਦ ਕਿ ਉਹ ਸਹੀ ਵੀ ਹੋਵੇ। ਹੁਣ ਉੱਥੇ ਸਹੀ ਗਲਤ ਕੀ ਆ? ਮੇਰਾ ਸਹੀ ਗਲਤ ਹੋਰ ਆ, ਉਹਨਾਂ ਦਾ ਸਹੀ ਗਲਤ ਹੋਰ। ਔਰ ਮੈਂ ਨਹੀਂ ਸਮਝਦਾ ਹੁਣ, ਨਹੀਂ ਆਬਵੀਅਸ ਹੀ ਗੱਲ ਆ, ਹੁਣ ਹਰੇਕ ਗੱਲ ਦੀ ਪੁੱਛ ਪੜਤਾਲ, ਰੀਵੈਲੂਏਸ਼ਨ, ਵੈਲੂਏਸ਼ਨ ਕਰਨ ਲੱਗੂਗੇ, ਫੇਰ ਬੋਲੂਗੇ, ਫਿਰ ਤਾਂ ਬੰਦੇ ਨੈਚੁਰਲ ਉਹ ਵੀ ਤਾਂ ਹੁੰਦਾ ਏ। ਹੁਣ ਗੱਲ ਆਈ ਜੋ ਤੁਸੀਂ ਉੱਧਰ ਤੇ ਕੋਈ ਰਿਸਪੌਂਸ ਆਇਆ ਤਾਂ ਆਪਾਂ ਵੀ ਨਾਲ ਹੀ ਨਾਲ ਦੇ ਦਿੱਤਾ ਜੋ ਵੀ। ਹਾਲਾਂਕਿ ਚੱਲ ਇਹ ਹੁੰਦੀਆਂ ਰਹਿੰਦੀਆਂ ਨੋਕ ਝੋਕ, ਇਹ ਤਾਂ ਡੇਲੀ ਦਾ ਕੰਮ ਹੈ। ਹਾਂ, ਉੱਥੇ ਚੱਲ ਸੌਰੀ ਵੀ ਫੀਲ ਹੁੰਦਾ ਬਾਅਦ ਚ ਵੀ, ਹਾਂ ਠੀਕ ਆ, ਉਹਨਾਂ ਦਾ ਵੀ ਗੱਲ ਠੀਕ ਸੀ। ਜਾਂ ਏਦਾਂ ਹੁੰਦਾ ਕਿ ਹਾਂ, ਕਈ ਕਈ ਵਾਰ ਆਪਾਂ ਨੂੰ ਏਦਾਂ ਹੁੰਦਾ ਕਿ ਦੂਆ ਬੰਦਾ ਏਦਾਂ ਕਿਉਂ ਸੋਚ ਰਿਹਾ ਹੈ, ਕਰ ਰਿਹਾ, ਜਦ ਕਿ ਆਪਾਂ ਵੀ ਐ ਤੇ ਐ ਹੋ ਸਕਦਾ ਹੈ, ਹੁਣ ਪਤਾ ਨਹੀਂ ਚੱਲਦਾ ਏਦਾਂ। ਜਾਂ ਆਪਣੇ ਨਾਲ ਕੁਝ ਬੰਦੇ ਹੁੰਦੇ ਆ, ਜਾਂ ਆਪਣੇ ਵੱਡੇ ਵਡੇਰੇ ਫਾਦਰ ਸਾਹਿਬ ਦੀ ਹੋ ਜਾਂ ਘਰ ਦੇ ਮੰਮੀ ਡੈਡੀ ਦੀ ਐਗਜ਼ਾਮਪਲ, ਵੀ ਉਹ ਏਦਾਂ ਕਿਉਂ ਐਕਟ ਕਰ ਰਹੇ ਆ, ਵੀ ਉਹ ਏਦਾਂ ਦੇ ਫੈਸਲੇ ਕਿਉਂ ਲੈ ਰਹੇ ਆ, ਉਹ ਏਦਾਂ ਕਿਉਂ ਬਿਹੇਵ ਕਰ ਰਹੇ। ਆਪਾਂ ਨੂੰ ਹਾਲ ਦੀ ਘੜੀ ਨਹੀਂ ਪਤਾ ਚੱਲਦਾ। ਜਾਂ ਕੋਈ ਫਰੈਂਡ ਆ, ਉਹ ਸਰਟਨ ਤਰੀਕੇ ਨਾਲ ਬਿਹੇਵ ਕਰ ਰਿਹਾ, ਆਪਾਂ ਨੂੰ ਹਾਂ ਉਸ ਟਾਈਮ ਨਹੀਂ ਪਤਾ ਚੱਲਦਾ। ਬਾਅਦ 'ਚ ਜਦ ਆਪਣੇ ਪਰ ਉਹ ਚੀਜ਼ ਆਉਂਦੀ, ਫਿਰ ਪਤਾ ਚੱਲਦਾ ਵੀ ਅੱਛਾ, ਤਾਂ ਕਰਕੇ ਉਹ ਐਂ ਕਰਦਾ ਹੁੰਦਾ ਤਾ, ਤਾਂ ਕਰਕੇ ਉਹਨੇ ਮੈਨੂੰ ਇਹ ਗੱਲਾਂ ਕਹੀਆਂ ਤੀਆਂ, ਤਾਂ ਕਰਕੇ ਉਹਨੇ ਮੈਨੂੰ ਕਿਹਾ ਤਾ ਵੀ ਐਵੇਂ ਨਹੀਂ, ਐਵੇਂ ਕਰੀਦਾ ਹੁੰਦਾ।
ਹੁਣ ਆਪਾਂ ਕੋਲ ਐਕਸਪੀਰੀਅੰਸ ਨਹੀਂ ਹੁੰਦਾ, ਆਪਾਂ ਹਰੇਕ ਚੀਜ਼ ਤੋਂ ਨਹੀਂ ਗੁਜ਼ਰੇ ਹੁੰਦੇ, ਦੂਆ ਬੰਦਾ ਗੁਜ਼ਰਿਆ ਹੁੰਦਾ, ਉਹ ਦੱਸ ਦਿੰਦਾ ਹੁੰਦਾ। ਪਰ ਉਹੀ ਗੱਲ ਆ, ਮੈਨੂੰ ਕਿਸੇ ਨੇ ਗੱਲ ਕੀਤੀ ਕਿ ਜੋਬਨ, ਮੱਛੀ ਪੱਥਰ 'ਚ ਸਿਰ ਮਰਾ ਕੇ ਮੁੜਦੀ ਹੁੰਦੀ ਆ। ਕਿ ਹਾਂ, ਮੱਛੀ ਭੱਜ ਕੇ ਮੁੜਦੀ, ਨਹੀਂ ਉੱਥੇ ਜਾਣਾ ਨਹੀਂ। ਹਾਂ, ਕਈ ਦਰਵਾਜ਼ੇ ਨਹੀਂ ਹੁੰਦੇ ਖੁੱਲ੍ਹਣੇ ਵਾਸਤੇ, ਕਈ ਤੇ ਕਿਆ ਕਈਆਂ ਦਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਵੀ ਉਹ ਹੈਗੇ ਵੀ ਆ ਦਰਵਾਜ਼ੇ। ਫਿਲਹਾਲ ਦੀ ਘੜੀ ਆਪਣੀ ਇਨਫੋਰਮੇਸ਼ਨ ਨਾ ਵੀ ਜੋ ਵੀ ਨੌਲੇਜ ਆ ਆਪਾਂ ਨੂੰ ਲਿਮਟਿਡ ਆ, ਸੱਚੀ ਲਿਮਟਿਡ ਆ, ਤੇ ਦੂਏ ਬੰਦੇ ਦੀ ਨੌਲੇਜ ਹੋਰ ਆ, ਉਹਦੀ ਏਜ ਹੋਰ ਆ, ਜਿਹਨੂੰ ਜਨਰੇਸ਼ਨ ਗੈਪ ਬੋਲਦੇ ਆ, ਉਹਦਾ ਐਕਸਪੀਰੀਅੰਸ ਹੋਰ ਆ ਤੇ ਆਪਣੇ ਤੋਂ ਜ਼ਿਆਦਾ ਤੇ ਡਿਫਰੈਂਟ ਵੀ ਆ, ਬਿਲਕੁਲ ਸਹੀ ਆ। ਕਲੈਸ਼ ਤਾਂ ਉੱਥੇ ਹੀ ਹੁੰਦਾ ਵੀ ਜਦ ਆਪਣਾ ਫੈਸਲਾ ਕੁਛ ਹੋਰ ਹੁੰਦਾ, ਦੂਜੇ ਬੰਦੇ ਦਾ ਕੁਛ ਹੋਰ ਹੁੰਦਾ ਹੈ, ਤੇ ਉਹ ਆਪਾਂ ਨੂੰ ਪਸੰਦ ਨਹੀਂ ਆਉਂਦਾ, ਫਿਰ ਆਪਾਂ ਨੂੰ ਗੁੱਸਾ ਆਉਂਦਾ, ਫਰਸਟ੍ਰੇਸ਼ਨ ਹੁੰਦੀ। ਹਾਲਾਂਕਿ ਚੱਲ ਇਹ ਤਾਂ ਮਨ ਸਮਝਾਉਣੇ ਦੀਆਂ ਗੱਲਾਂ ਹੁੰਦੀਆਂ ਇਹ ਵੀ ਹਾਂ ਕਿ ਸਹੀ ਆ, ਕੋਈ ਨਾ ਕੋਈ ਚੱਕਰ ਨਹੀਂ, ਪਰ ਗੁੱਸਾ ਆਉਂਦਾ ਹੈ, ਜ਼ਰੂਰੀ ਵੀ ਆ, ਬੰਦੇ ਆ, ਹੋਰ ਕਿਆ ਹੈ, ਅਸੀਂ ਰੋਬੋਟ ਤਾਂ ਹੈ ਨਹੀਂ ਕਿ ਹਰ ਕੋਈ ਸਹੀ ਹੋਊਗਾ, ਹਰ ਕੋਈ ਚੀਜ਼ ਪਰਫੈਕਟ ਹੋਊਗੀ। ਬੰਦੇ ਹੀ ਆ, ਗੁੱਸਾ ਆਣਾ ਪਾਰਟ ਆ ਭਾਈ ਨੇਚਰ ਦਾ। ਹਾਂ, ਗੁੱਸੇ ਕੋਈ ਪੁੱਠਾ ਸਿੱਧਾ ਕੰਮ ਨਹੀਂ, ਹੈਵੀ ਓਵਰ ਨਹੀਂ ਹੋਣਾ ਹੈਗਾ। 2 ਮਿੰਟ ਜੇ ਕੁਝ ਖਤਰਨਾਕ ਕਰਨੇ ਦਾ ਮਨ ਕਰੇ, ਸਾਈਡ ਨੂੰ ਚੱਲ ਜਾਓ, ਮਨ ਜਾਵਾ, ਫਿਰ ਮਨ ਸ਼ਾਂਤ ਹੋ ਜਾਵੇ, ਫਿਰ ਬੰਦਾ ਹਾਂ, ਗੁੱਸੇ 'ਚ ਬੰਦਾ ਸੋਚਦਾ ਨਹੀਂ ਹੈਗਾ ਪ੍ਰੋਪਰ, ਦਿਮਾਗ ਨਹੀਂ, ਗੁੱਸੇ ਵਿੱਚ ਤਾਂ ਬਸ ਫਿਰ ਚੱਕ ਲਓ ਧਰ ਲਓ ਵਾਲਾ ਕੰਮ ਹੁੰਦਾ ਹੈ। ਹੁਣ ਗੁੱਸਾ ਆਹੀ ਤਾਂ ਹੁੰਦਾ ਗੁੱਸਾ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 21 ਅਪ੍ਰੈਲ 2024, ਦਿਨ ਐਤਵਾਰ।